ਸਤਿ ਸ੍ਰੀ ਅਕਾਲ YouTube family, I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਜਿਹੜਾ ਕੱਲ੍ਹ ਦਾ ਵਲੋਗ ਸੀਗਾ, ਅਸੀਂ ਕੋਲਡ ਡਰਿੰਕ ਚੈਲੰਜ ਦਾ ਜਿਹੜਾ ਬਣਾਇਆ ਸੀਗਾ, ਉਹ ਤਾਂ ਤੁਹਾਨੂੰ ਪਤਾ ਹੀ ਆ, ਤੁਹਾਡਾ ਭਰਾ ਜਿੱਤਿਆ 11,000 ਰੁਪਈਆ। ਤੇ ਤੁਸੀਂ ਸਾਰਿਆਂ ਨੇ ਉਹਨੂੰ ਬਹੁਤ ਮਤਲਬ ਪਿਆਰ ਦਿੱਤਾ। ਸੋ ਤੁਸੀਂ ਇਦਾਂ ਹੀ ਆਪਣੇ ਭਰਾ ਦੀਆਂ ਵੀਡੀਓ ਨੂੰ ਸਾਰਿਆਂ ਨੂੰ ਪਿਆਰ ਦਿਆ ਕਰੋ। ਤੇ ਤੁਹਾਨੂੰ ਪਤਾ ਹੀ ਆ, ਤੁਹਾਡੇ ਕਰਕੇ ਸਾਰਾ ਕੁਝ ਬਣਾਉਂਦੇ ਆ। ਇੱਕ ਸ਼ੌਂਕ ਹੀ ਹੁੰਦਾ ਬੰਦੇ ਨੂੰ ਹਨਾ ਵੀਡੀਓ ਬਣਾਉਣ ਦਾ, ਹੋਰ ਤਾਂ ਕੋਈ ਚੱਕਰ ਹੈ ਹੀ ਨਹੀਂ ਇਦਾਂ ਦਾ ਹਨਾ। ਮਹਾਰਾਜ ਦੀ ਬਾਕੀ ਸਾਰੀ ਕਿਰਪਾ ਹੈ ਹਨਾ। ਤੇ ਬਾਕੀ ਤੁਸੀਂ ਆਪਣੇ ਭਰਾ ਨਾਲ ਹਮੇਸ਼ਾ ਜੁੜੇ ਰਹੋ ਤੇ ਆਪਣੇ ਭਰਾ ਦੀਆਂ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ, ਸ਼ੇਅਰ, ਫੋਲੋ, ਸਬਸਕ੍ਰਾਈਬ ਜ਼ਰੂਰ ਕਰਾਇਆ ਕਰੋ। ਸੋ ਅੱਜ ਦਾ ਜਿਹੜਾ ਵਲੋਗ ਆ, ਅੱਜ ਤੁਹਾਨੂੰ ਅਸੀਂ ਆਪਣੀ ਦਿਖਾਵਾਂਗੇ ਕਲੈਕਸ਼ਨ। ਉਹ ਕਲੈਕਸ਼ਨ ਤੁਹਾਡੇ ਸਾਹਮਣੇ ਪਈ ਆ ਤੇ ਤੁਹਾਨੂੰ ਮਤਲਬ ਇਹਦੀ ਫਰੈਗਨੈਂਸ ਵਗੈਰਾ ਵੀ ਦੱਸਾਂਗੇ ਤੇ ਉਹਨਾਂ ਦੇ ਮਤਲਬ ਕਿ ਪਰਫਿਊਮਾਂ ਦਾ ਜਿਹੜਾ ਲੌਂਗ ਲਾਸਟਿੰਗ ਕਿੰਨੀ ਕੁ ਆ, ਮਤਲਬ ਸਾਰੀ ਜੋ ਵੀ ਆ ਮੈਂ ਤੁਹਾਨੂੰ ਸਾਰਾ ਦੱਸੂੰਗਾ ਨਾਲੇ, ਤੇ ਨਾਲੇ ਦੱਸੂੰਗਾ ਵੀ ਇਹ ਲੇਡੀਜ਼ ਆ। ਮਤਲਬ ਪਰਫਿਊਮ ਤੇ ਤੁਹਾਨੂੰ ਪਤਾ ਮੈਨੂੰ ਸ਼ੁਰੂ ਤੋਂ ਸ਼ੌਂਕ ਬੜਾ ਪਰਫਿਊਮਾਂ ਦਾ। ਮੈਂ ਜਦੋਂ ਵੀ ਕਿਤੇ ਸ਼ੋਪਿੰਗ ਕਰਨ ਜਾਂਦਾ, ਮੈਂ ਪਰਫਿਊਮ ਜ਼ਰੂਰ ਲੈ ਕੇ ਆਉਂਦਾ ਵਾਂ। ਉਹ ਗੱਲ ਵੱਖਰੀ ਕਿਤੇ ਪਾਈਦਾ ਕਿਤੇ ਨਹੀਂ ਪਾਈਦਾ ਹਨਾ। ਬਾਕੀ ਸ਼ੌਂਕ ਹੀ ਹੁੰਦਾ ਹਨਾ, ਹਰ ਇੱਕ ਨੂੰ ਆਪਣਾ ਆਪਣਾ ਸ਼ੌਂਕ ਆ। ਤੇ ਦੋ ਕੁ ਸ਼ੌਂਕ ਤੁਹਾਡੇ ਭਰਾ ਦੇ ਹੋਰ ਵੀ ਹੈਗੇ ਆ, ਸੋ ਹੌਲੀ ਹੌਲੀ ਉਹ ਵੀ ਵਲੋਗ ਰਾਹੀਂ ਤੁਹਾਨੂੰ ਦਿਖਾਵਾਂਗੇ। ਤੇ ਬਸ ਜਲਦੀ ਉਹ ਵੀ ਸ਼ੌਂਕ ਆਪਣਾ ਪੂਰਾ ਹੋਣ ਵਾਲਾ ਵਾ। ਬਾਕੀ ਜੁੜੇ ਰਹੋ ਆਪਣੇ ਭਰਾ ਨਾਲ। ਸੋ ਲੈ ਕੇ ਚੱਲਦੇ ਆਂ ਤੁਹਾਨੂੰ ਆਪਣੀ ਕਲੈਕਸ਼ਨ ਵੱਲ ਤੇ ਜੁੜੇ ਰਹੋ ਆਪਣੇ ਭਰਾ ਨੂੰ ਤੇ ਆਪਣੇ ਭਰਾ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਫੋਲੋ ਜ਼ਰੂਰ ਕਰਨਾ ਮਿੱਤਰੋ। ਸੋ ਸ਼ੁਰੂ ਕਰਦੇ ਆਂ ਹੁਣ ਆਪਾਂ ਵਲੋਗ। ਸੋ ਦੋਸਤੋ, ਇਹ ਹੈਗਾ ਵਾ ਗੈਸ ਦਾ ਪਰਫਿਊਮ ਤੇ ਇਹਦੀ ਜਿਹੜੀ ਲੌਂਗ ਲਾਸਟਿੰਗ ਹੈ ਨਾ, ਇਹਦੀ 4 ਤੋਂ 5 ਘੰਟੇ ਲੌਂਗ ਲਾਸਟਿੰਗ ਹੈਗੀ ਆ। ਬਹੁਤ ਸੋਹਣੀ ਫਰੈਗਨੈਂਸ ਆ ਦੋਸਤੋ ਇਹਦੀ। ਸੋ ਇਹ ਜਦੋਂ ਵੀ ਮਤਲਬ ਕਿ ਇਹਨੂੰ ਤੁਸੀਂ ਬਾਏ ਕਰਨਾ ਵਾ ਨਾ, ਤੇ ਇੱਕ ਨਾ ਆਨਲਾਈਨ ਨਾ ਕਰਿਆ ਕਰੋ, ਜਦੋਂ ਵੀ ਤੁਸੀਂ ਬਾਏ ਕਰਨਾ ਨਾ, ਸਟੋਰ ਤੋਂ ਜਾ ਕੇ ਬਾਏ ਕਰਿਆ ਕਰੋ ਇਹਨਾਂ ਨੂੰ, ਕਿਉਂਕਿ ਜਿਹੜੇ ਓਰੀਜਨਲ ਪਰਫਿਊਮ ਆ ਸਾਰੇ ਸਟੋਰਾਂ ਤੋਂ ਮਿਲਦੇ ਆ। ਤੇ ਬਾਕੀ ਇਹ ਤਾਂ ਮੈਂ ਤੁਹਾਨੂੰ ਪਤਾ ਹੀ ਆ, ਮੈਂ ਘਰੇ ਯੂਜ਼ ਕਰਦਾ ਆ ਜ਼ਿਆਦਾਤਰ, ਜਦੋਂ ਕਿਤੇ ਰੈਗੂਲਰ ਆਉਣਾ ਜਾਣਾ ਹੁੰਦਾ ਵਾ। ਤੇ ਫਰੈਗਨੈਂਸ ਬਹੁਤ ਵਧੀਆ ਇਹਦਾ, ਜਿਹੜਾ ਪੰਪ ਦਾ ਫਲੋ ਆ ਨਾ, ਬਹੁਤ ਵਧੀਆ ਫਲੋ ਆ ਇਹਦਾ ਵੀ। ਜਿੱਦਾਂ ਕਈ ਪਰਫਿਊਮਾਂ ਦਾ ਫਲੋ ਨਹੀਂ ਇੰਨਾ ਵਧੀਆ ਹੁੰਦਾ। ਤੇ ਜਿਹੜੀ ਲੌਂਗ ਲਾਸਟਿੰਗ ਵੀ ਹੈ ਤੇ ਇਹਦੀ ਜਿਹੜੀ ਸਮੈਲ ਆ ਨਾ ਦੋਸਤੋ, ਜਿੱਦਾਂ ਨਾ ਊਦ ਦੀ ਲੱਕੜ ਕੋਈ ਹੁੰਦੀ, ਜਿੱਦਾਂ ਕਹਿ ਲਓ ਤੁਸੀਂ, ਆਪਾਂ ਊਦ ਨਹੀਂ ਯੂਜ਼ ਕਰਦੇ, ਜਿੱਦਾਂ ਆਪਾਂ ਜਿਹੜੇ ਅੱਜ ਕੱਲ੍ਹ ਦੁਕਾਨਾਂ ਦੇ ਵਿੱਚ ਵਿਕਦੇ ਆ ਊਦ ਹਨਾ, ਬਹੁਤ ਸੋਹਣੀ ਮਤਲਬ ਸੰਦਲ ਦੀ ਜਿੱਦਾਂ ਲੱਕੜ ਦੀ ਪਰਫਿਊਮ ਦੀ ਸਮੈਲ ਹੁੰਦੀ, ਇਦਾਂ ਦੀ ਸਮੈਲ ਆ। ਤੇ 4 ਤੋਂ 5 ਘੰਟੇ ਮਤਲਬ ਕਿ ਵਧੀਆ ਆ। ਮਤਲਬ ਕਿ ਜਿਨ੍ਹਾਂ ਨੇ ਇਹ ਇਦਾਂ ਦੀਆਂ ਰੈਗੂਲਰ ਚੀਜ਼ਾਂ ਵਰਤਣੀਆਂ ਹੁੰਦੀਆਂ ਨਾ, ਇਹ ਪਰਫਿਊਮ ਸਭ ਤੋਂ ਬੈਸਟ ਆ। ਹਾਂਜੀ ਦੋਸਤੋ, ਤੇ ਉਹ ਸੀ ਆਪਣਾ ਗੈਸ ਦਾ ਪਰਫਿਊਮ। ਤੇ ਹੁਣ ਤੁਹਾਨੂੰ ਦਿਖਾਉਂਦੇ ਆ, ਇਹ ਆਪਣਾ ਹੈਗਾ ਬੈਲਾ ਵਿਟਾ ਦਾ ਪਰਫਿਊਮ ਦੋਸਤੋ। ਤੇ ਜਿਹੜਾ ਇਹ ਬੈਲਾ ਵਿਟਾ ਨਾ, ਇਹ ਜਦੋਂ ਅਸੀਂ MBD ਮਾਲ ਗਏ ਸੀ ਨਾ, ਇਹ ਸਾਨੂੰ ਨਾ ਫ੍ਰੀ ਮਿਲਿਆ ਸੀ ਦੋਸਤੋ। ਤੇ ਮਤਲਬ ਪਰ ਇਹਦੀ ਫਰੈਗਨੈਂਸ ਜਿੱਦਾਂ ਤੁਹਾਨੂੰ ਪਤਾ ਹੀ ਆ, ਉਹ ਜਿਹੜੇ ਉਹ ਫ੍ਰੀ ਚੀਜ਼ਾਂ ਦਿੰਦੇ ਆ, ਉਹ ਇਸੇ ਕਰਕੇ ਦਿੰਦੇ ਆ ਵੀ ਹਨਾ ਯੂਜ਼ ਕਰਨਗੇ ਤੇ ਸਾਡੇ ਕੋਲ ਦੁਬਾਰਾ ਮੰਗਣਗੇ। ਪਰ ਇਹਦੀ ਫਰੈਗਨੈਂਸ ਜਿਹੜੀ ਹੈ ਨਾ ਦੋਸਤੋ, ਇਹਦੀ ਮੇਰੇ ਹਿਸਾਬ ਨਾਲ 8 ਕੁ ਘੰਟੇ ਫਰੈਗਨੈਂਸ ਹੈਗੀ ਆ, ਕਿਉਂਕਿ ਮੈਂ ਇੱਕ ਦੋ ਵਾਰੀ ਯੂਜ਼ ਕੀਤਾ ਹੈ ਰੈਗੂਲਰ। ਫਿਰ ਮੈਂ ਇਹਨੂੰ ਫਿਰ ਘਰੇ ਯੂਜ਼ ਕਰਦਾ ਰਿਹਾ, ਫਿਰ ਮੈਂ ਪਰਨਿਆਂ ਪੁਰਨਿਆਂ ਤੇ ਪਾ ਪੂ ਲੈਂਦਾ ਹੁੰਦਾ ਸੀਗਾ।
ਘਰੇ ਪਰਦੇ ਪੁਰਦਿਆਂ ਤੇ ਛਿੜਕ ਦੇਣਾ, ਘਰੇ ਕਮਰੇ ਦੇ ਵਿੱਚ ਛਿੜਕ ਲੈਣਾ। ਸੋ ਇਹ ਇਦਾਂ ਕੀ ਆ, ਪਰ ਇਹਦਾ ਪੰਪ ਦਾ ਫਲੋ ਆ ਨਾ ਦੋਸਤੋ, ਬਹੁਤ ਵਧੀਆ ਪੰਪ ਦਾ ਫਲੋ ਆ। ਤੇ ਜਿਹੜੀ ਇਹਦੀ ਫਰੈਗਨੈਂਸ ਹੈ ਨਾ, ਜਿੱਦਾਂ ਮਿੱਠੇ ਫੁੱਲਾਂ ਦੀ ਫਰੈਗਨੈਂਸ ਹੁੰਦੀ ਨਾ, ਬਹੁਤ ਸੋਹਣੀ ਆ। ਮਤਲਬ ਕਿ ਜਿਹੜੇ ਰੈਗੂਲਰ ਯੂਜ਼ ਕਰਦੇ ਆ ਨਾ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਵਾ। ਜਿੱਦਾਂ ਤੁਹਾਨੂੰ ਪਤਾ ਕੋਈ ਜਿੱਦਾਂ ਇੰਪੋਰਟਡ ਪਰਫਿਊਮ ਹੁੰਦੇ ਆ, ਜਿੱਦਾਂ ਗੁੱਚੀ ਹੋ ਗਏ ਹਨਾ, ਉਹ 1 ਮਿਲੀਅਨ ਹੋ ਗਿਆ, ਆਪਣੇ ਕੂਲ ਵਾਟਰ ਹੋ ਗਿਆ, ਬਲੈਕ ਓਪੀਅਮ ਹੋ ਗਿਆ, ਤੇ ਇੱਕ ਜਿੱਦਾਂ ਉਹਦੇ ਪੁਲਿਸ ਦੇ ਪਰਫਿਊਮ ਆ ਹਨਾ। ਹਾਂਜੀ, ਸੋ ਦੋਸਤੋ, ਤੁਹਾਨੂੰ ਉਹ ਬੈਲਾ ਵੀਟਾ ਦਾ ਜਿਹੜਾ ਪਰਫਿਊਮ ਆ, ਉਹ ਵੀ ਜਿੱਦਾਂ ਟਾਇਲਟ ਪਰਫਿਊਮ ਆ ਉਹ, ਤੇ ਮਤਲਬ ਕਿ ਲੌਂਗ ਲਾਸਟਿੰਗ ਉਹਦੀ 3-4 ਘੰਟੇ ਹੈਗੀ ਆ, 7 ਨਹੀਂ, 3-4 ਨਹੀਂ, 7 ਘੰਟੇ ਹੈਗੀ ਆ, ਕਿਉਂਕਿ ਮੈਂ ਘਰੇ ਘੁਰੇ ਵੀ ਇਹਨੂੰ ਪਾਉਂਦਾ ਰਹਿੰਦਾ ਹਨਾ, ਦਸਤਾਰ ਤੇ ਪਾ ਲਈ ਜਾਂ ਕਿਤੇ ਮਾੜਾ ਮੋਟਾ ਕੱਪੜਿਆਂ ਤੇ ਪਾ ਲਿਆ, ਸੋ ਗੱਡੀ ਵਿੱਚ ਵੀ ਯੂਜ਼ ਕਰ ਲਈਦਾ ਹਨਾ। ਸੋ ਉਸ ਤੋਂ ਬਾਅਦ ਆ ਗਈ ਵਾਰੀ ਮਿੱਤਰੋ ਪੁਲਿਸ ਦੀ। ਦੇਖੋ ਕਿੰਨੀ ਸੋਹਣੀ ਹੈ ਨਾ, ਮਤਲਬ ਕਿ ਸ਼ੇਪ ਵੀ ਇਹਦੀ ਪਰਫਿਊਮ ਮੈਂ ਇਹ ਦੇਖ ਕੇ ਲੈ ਕੇ ਆਇਆ ਸੀ। ਇਹਦੇ ਦੋ ਮਾਡਲ ਆਉਂਦੇ ਆ ਦੋਸਤੋ। ਸੋ ਇੱਕ ਆਹ ਮਾਡਲ ਆਉਂਦਾ ਵਾ। ਇਹਨਾਂ ਦੋਨਾਂ ਮਤਲਬ ਕਿ ਮਾਡਲਾਂ ਦੀ ਜਿਹੜੀ ਫਰੈਗਨੈਂਸ ਹੈ ਨਾ, ਬਹੁਤ ਵਧੀਆ ਆ। ਮੈਂ ਜਦੋਂ ਵੀ ਇਹ ਲਾ ਕੇ ਜਾਂਦਾ ਨਾ, ਮੈਨੂੰ ਸਾਰੇ ਪੁੱਛਦੇ ਆ ਵੀ ਕਿਹੜਾ ਪਰਫਿਊਮ ਲਾਇਆ ਤੂੰ, ਹੈਂ? ਕਿਉਂਕਿ ਜਿੱਦਾਂ ਇਹ ਹੈਗਾ ਪਰਫਿਊਮ ਮਿੱਤਰੋ, ਟਾਇਲਟ ਨਹੀਂਗਾ ਇਹ। ਤੇ ਇਹਦੀ ਲੌਂਗ ਲਾਸਟਿੰਗ ਵੀ ਜਿਹੜੀ ਹੈ ਨਾ 8 ਘੰਟੇ ਹੈਗੀ ਹੈ, 8-9 ਘੰਟੇ ਹੈਗੀ ਹੈ। ਜਦੋਂ ਪਾਓ ਨਾ ਇਹਨੂੰ 8-9 ਘੰਟੇ, ਕੱਪੜੇ ਧੋਣ ਤੋਂ ਬਾਅਦ ਵੀ ਇਹਦੀ ਸਮੈਲ ਆਉਂਦੀ ਹੈ ਮਤਲਬ। ਤੇ ਇਹ ਜਿਹੜਾ ਰੈਗੂਲਰ ਵੀ ਯੂਜ਼ ਕਰ ਸਕਦੇ ਆ, ਤੇ ਤੁਸੀਂ ਕਿਤੇ ਪਾਰਟੀ ਵੀ ਕਿਤੇ ਜਾਣਾ ਵਾ ਜਾਂ ਕਿਤੇ ਘੁੰਮਣ ਫਿਰਨ ਜਾਣਾ ਵਾ, ਉਦੋਂ ਵੀ ਤੁਸੀਂ ਯੂਜ਼ ਕਰ ਸਕਦੇ ਆ। ਤੇ ਇਹਦੀ ਸ਼ੇਪ ਦੇਖੋ ਕਿੰਨੀ ਸੋਹਣੀ ਹੈ ਨਾ ਮਿੱਤਰੋ। ਇਹ ਜਦੋਂ ਖਤਮ ਹੋ ਜਾਵੇ, ਇਹਦੇ ਚ ਰੰਗ ਰੁੰਗ ਭਰ ਕੇ ਬੰਦਾ ਸਜਾਵਟ ਵਾਸਤੇ ਰੱਖ ਲੈਂਦਾ। ਸੋ ਹਨਾ, ਦੇਖੋ ਕਿੰਨਾ ਸੋਹਣਾ ਹੈ ਪਰਫਿਊਮ। ਦੱਸੋ ਕਿੱਦਾਂ ਦਾ ਲੱਗਾ ਤੁਹਾਨੂੰ? ਸੋ ਇਸ ਤੋਂ ਬਾਅਦ ਇਹਦਾ ਹੈਗਾ ਦੂਜਾ ਮਾਡਲ। ਇਹ ਅਸੀਂ ਲੈ ਕੇ ਆਏ ਸੀ ਐਮਬੀਡੀ ਮਾਲ ਤੋਂ। ਇਹ ਵੀ ਪੁਲਿਸ ਦਾ ਮਾਡਲ ਹੀ ਆ। ਇਹਦੀ ਫਰੈਗਨੈਂਸ ਦਾ ਪੰਪ ਦੇਖੋ ਮਿੱਤਰੋ, ਚੈੱਕ ਕਰੋ ਤੁਸੀਂ ਪੰਪ ਦੇਖੋ। ਬਹੁਤ ਸੋਹਣਾ ਪਰਫਿਊਮ ਆ, ਬਹੁਤ ਮਿੱਠਾ ਤੇ ਬਹੁਤ ਸੋਹਣਾ। ਜਿੱਦਾਂ ਜਿਹੜੇ ਬੰਦੇ ਮਿੱਠੀ ਮਿੱਠੀ ਲਾਈਟ ਲਾਈਟ ਨਾ ਖੁਸ਼ਬੂ ਪਸੰਦ ਕਰਦੇ ਆ, ਉਹਨਾਂ ਵਾਸਤੇ ਤਾਂ ਬਹੁਤ ਵਧੀਆ ਚੀਜ਼ ਆ ਇਹ ਮਿੱਤਰੋ। ਤੇ ਜਿਹੜਾ ਇਹਦਾ ਇਹ ਵੀ ਪਰਫਿਊਮ ਆ ਮਿੱਤਰੋ, ਟਾਇਲਟ ਨਹੀਂ ਹੈਗਾ ਇਹ। ਤੇ ਜਿਹੜੀ ਇਹਦੀ ਫਰੈਗਨੈਂਸ ਆ, ਇਹਦੀ 10-12 ਘੰਟੇ ਫਰੈਗਨੈਂਸ ਆ ਇਹ। ਐਮਬੀਡੀ ਮਾਲ ਤੋਂ ਜਿੱਦਾਂ ਤੁਹਾਨੂੰ ਪਤਾ ਸਾਰੇ ਵਧੀਆ ਪਰਫਿਊਮ, ਜਿੱਦਾਂ ਮਹਿੰਗੇ ਪਰਫਿਊਮ ਹੁੰਦੇ ਆ, ਪਰ ਮਿਲਦੇ ਬਹੁਤ ਵਧੀਆ ਵਾ। ਮਤਲਬ ਕਿ ਚਲੋ ਉਹਦਾ ਕੋਸਟਲੀ ਜਿਹੜੀਆਂ ਚੀਜ਼ਾਂ ਹੁੰਦੀਆਂ, ਤੁਹਾਨੂੰ ਪਤਾ ਹੁੰਦੀਆਂ ਵਧੀਆ ਹੀ ਆ। ਸੋ ਇਹਦੀ ਫਰੈਗਨੈਂਸ ਇੰਨੀ ਵਧੀਆ ਨਾ, ਪੁੱਛੋ ਹੀ ਕੁਛ ਨਾ। ਉਸ ਤੋਂ ਬਾਅਦ ਆ ਗਿਆ ਜੀ ਰੈਗੂਲਰ ਪਰਫਿਊਮ। ਇਹ ਹੈਗਾ ਵਾ ਊਦ ਦਾ ਟਾਇਲਟ। ਇਹ ਟਾਇਲਟ ਆ ਵੀਰੋ। ਤੇ ਇਹ ਨਾ ਜਿੱਦਾਂ ਕੂਲ ਵਾਟਰ, ਤੁਹਾਨੂੰ ਪਤਾ, ਸਾਨੂੰ ਪਤਾ ਨਹੀਂ ਸੀ ਡੇਵਿਡੋਫ ਦਾ ਕੂਲ ਵਾਟਰ ਕਿੱਦਾਂ ਦੀ, ਮਤਲਬ ਕਿ ਫਰੈਗਨੈਂਸ ਪਤਾ ਨਹੀਂ ਸੀ। ਉਹ ਫਿਰ ਚੈੱਕ ਕਰਨ ਵਾਸਤੇ ਆਪਾਂ ਫਿਰ ਟਾਇਲਟ ਹੀ ਲੈ ਆਉਂਦਾ, ਕਿਉਂਕਿ ਜਦੋਂ ਹੁਣ ਬੰਦੇ ਨੂੰ ਪਤਾ ਹੀ ਨਾ ਹੋਊਗਾ, ਫਿਰ ਪੈਸੇ ਖਰਚਣ ਦਾ ਕੀ ਫਾਇਦਾ ਹਨਾ। ਪਰ ਜਿਹੜੇ ਆ ਪੈਸੇ ਖਰਚੇ ਨਾ, 1800 ਰੁਪਏ ਦਾ ਮਿੱਤਰੋ 100 ml ਆਇਆ ਸੀ ਆਪਾਂ ਨੂੰ। ਇਹਦੀ ਫਰੈਗਨੈਂਸ ਹੀ ਬੜੀ ਵਧੀਆ ਸੀਗੀ। ਪਰ ਫਿਰ ਬਾਅਦ ਚੋਂ ਫਿਰ ਮੈਂ ਸੋਚਿਆ, ਮੈਂ ਕਿਹਾ ਜਦੋਂ ਹੁਣ ਇਹ ਮੁੱਕੂਗਾ ਨਾ, ਉਦੋਂ ਆਪਾਂ ਲੈ ਕੇ ਆਵਾਂਗੇ ਕੂਲ ਵਾਟਰ। ਇਹ ਰੈਗੂਲਰ ਵੀ ਯੂਜ਼ ਕਰ ਸਕਦੇ ਆ ਤੇ ਬਾਕੀ ਇਹਨੂੰ ਜਿੱਦਾਂ ਮਤਲਬ ਕਿ ਪਾਰਟੀ ਤੇ ਵੀ ਯੂਜ਼ ਕਰ ਸਕਦੇ ਆ, ਕਿਤੇ ਵੀ ਤੁਸੀਂ ਯੂਜ਼ ਕਰ ਸਕਦੇ ਆ। ਬਹੁਤ ਸੋਹਣੀ ਫਰੈਗਨੈਂਸ ਆ। ਇੱਕ ਸਭ ਤੋਂ ਵੱਡੀ ਗੱਲ ਇਹ ਆ, ਜਿਹੜੀਆਂ ਮੈਂ ਤੁਹਾਨੂੰ ਖੁਸ਼ਬੂਆਂ ਦਿਖਾਉਂਦੇ ਆ ਨਾ, ਫਰੈਗਨੈਂਸ ਦਿਖਾਉਂਦੇ ਆ, ਉਹ ਸਿਰ ਨੂੰ ਨਹੀਂ ਚੜ੍ਹਦੀਆਂ ਦੋਸਤੋ। ਮਤਲਬ ਕਿ ਤੁਹਾਨੂੰ ਪਤਾ ਜਿੱਦਾਂ ਪਹਿਲਾਂ ਪਰਫਿਊਮ ਆਉਂਦੇ ਹੁੰਦੇ ਸੀ, ਕੋਬਰਾ ਹੋ ਗਿਆ, ਟਾਈਮ ਪਾਸ ਹੋ ਗਿਆ, ਪਾਸ ਪਾਸ ਹੋ ਗਿਆ, ਪਾਸਪੋਰਟ ਹੋ ਗਿਆ, ਪਤਾ ਨਹੀਂ ਕਿਹੜੇ ਕਿਹੜੇ ਪਰਫਿਊਮ ਆਉਂਦੇ ਸੀ। ਉਹ ਤੇ ਜਿੱਦਾਂ ਪਾਈਦੇ ਸੀ ਨਾ ਕੱਪੜਿਆਂ ਤੇ, ਤੇ ਉਹ ਤਾਂ ਦਾਗ ਛੱਡ ਜਾਂਦੇ ਸੀਗੇ, ਹਨਾ। ਇਹਨਾਂ ਦਾ ਮਤਲਬ ਕਿ ਕੋਈ ਵੀ ਭਾਵੇਂ ਚਿੱਟੇ ਕੱਪੜੇ ਤੇ ਯੂਜ਼ ਕਰ ਲਓ, ਭਾਵੇਂ ਕਿਸੇ ਕੱਪੜੇ ਤੇ ਯੂਜ਼ ਕਰ ਲਓ, ਇਹਨਾਂ ਦੇ ਦਾਗ ਨਹੀਂ ਪੈਂਦੇ। ਤੇ ਫਰੈਗਨੈਂਸ ਤੇ ਕਿਆ ਬਾਤਾਂ ਹੀ ਆ ਤੁਹਾਡੀ। ਬਾਕੀ ਤੁਹਾਨੂੰ ਪਤਾ ਇਹ ਹੈਗਾ ਆਪਣਾ ਮਿੱਤਰੋ ਬਿਲਕੁਲ ਕੋਸਟਲੀ ਤੇ ਸਭ ਤੋਂ ਵਧੀਆ ਤੇ ਬੜੇ ਜਣਿਆਂ ਦੀ ਪਸੰਦ। ਗੈਸ ਕਰੋ ਤੁਸੀਂ ਕਿਹੜਾ ਹੈ ਇਹ? ਇਹ ਹੈਗਾ ਵਾ ਮੇਰਿਓ ਬਲੈਕ ਓਪੀਅਮ। ਮਤਲਬ ਕਿ ਇੰਨਾ ਵਧੀਆ YSL ਦਾ ਹੈ ਨਾ, YSL ਦਾ ਪਰਫਿਊਮ ਹੈ ਇਹ, ਤੇ ਬਹੁਤ ਵਧੀਆ ਪਰਫਿਊਮ ਦੀ ਫਰੈਗਨੈਂਸ ਆ, ਕਿਆ ਹੀ ਬਾਤਾਂ, ਐਡੀ ਮਿੱਠੀ ਉਹਦੀ ਫਰੈਗਨੈਂਸ ਹੈ ਨਾ ਦੋਸਤੋ। ਮਤਲਬ ਕਿ ਮੈਂ ਕਦੇ ਯੂਜ਼ ਨਹੀਂ ਕੀਤਾ ਸੀਗਾ, ਤੇ ਮੈਨੂੰ ਨਾ ਉਹਨੇ ਉਦਾਂ ਹੀ ਟੈਸਟਰ ਦਿਖਾਇਆ ਉਹਨੇ ਆਪਣੇ ਜਿੱਥੇ ਅਸੀਂ MBD ਮਾਲ ਗਏ ਸੀਗੇ, ਤੇ ਉਹ ਮੈਨੂੰ ਕਹਿੰਦਾ ਵੀ ਭਾਜੀ ਤੁਸੀਂ ਚੈੱਕ ਤਾਂ ਕਰੋ ਇੱਕ ਵਾਰੀ। ਮੈਂ ਚੈੱਕ ਕੀਤਾ ਤੇ ਮੈਂ ਨਾ ਅਸੀਂ ਮੁੜ ਕੇ ਸ਼ੋਪਿੰਗ ਕਰਨ ਲੱਗ ਪਏ। ਉਸ ਤੋਂ ਬਾਅਦ ਜਦੋਂ ਸ਼ੋਪਿੰਗ ਕਰਕੇ ਆਏ ਤੇ ਇਹਦੀ ਸਮੈਲ ਮੈਨੂੰ ਆਈ ਜਾਵੇ। ਮੈਂ ਕਿਹਾ ਯਾਰ ਪਤਾ ਨਹੀਂ ਕਿਹੜਾ ਪਰਫਿਊਮ ਚੈੱਕ ਕੀਤਾ ਸੀਗਾ, ਹਨਾ। ਮੈਨੂੰ ਮਾੜਾ ਮਾੜਾ ਯਾਦ ਸੀਗਾ ਵੀ ਇਦਾਂ ਦੇ ਰੰਗ ਦਾ ਸੀਗਾ, ਲਾਲ ਜਿਹੇ ਰੰਗ ਦਾ, ਉੱਤੇ ਕੋਈ ਬਲੈਕ ਓਪੀਅਮ ਲਿਖਿਆ ਸੀ, ਓਪੀਅਮ ਲਿਖਿਆ ਸੀਗਾ। ਤੇ ਮਤਲਬ ਕਿ ਓਪੀਅਮ ਤੁਹਾਨੂੰ ਪਤਾ ਹੀ ਅਫੀਮ ਹੁੰਦੀ ਹੈ ਨਾ, ਮੈਨੂੰ ਇਹ ਚੀਜ਼ ਦੀ ਨਿਸ਼ਾਨੀ ਸੀਗੀ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਜਿੱਥੇ ਉਹ ਇਦਾਂ ਓਪੀਅਮ ਵਗੈਰਾ ਲਿਖਿਆ ਨਾ, ਮੈਂ ਕਿਹਾ ਆਪਾਂ ਉਹ ਯੂਜ਼ ਕੀਤਾ ਸੀ। ਤੇ ਫਿਰ ਆਪਾਂ ਬਾਏ ਕੀਤਾ, ਪਰ ਇਹ ਥੋੜਾ ਹੈਗਾ ਕੋਸਟਲੀ ਆ, ਪਰ ਇਹਦੀ ਫਰੈਗਨੈਂਸ ਯਾਰ ਇੰਨੀ ਵਧੀਆ ਫਰੈਗਨੈਂਸ ਹੈ ਨਾ ਮਿੱਤਰੋ, ਬਹੁਤ ਵਧੀਆ। ਮਤਲਬ ਕਿ ਇਹ ਹੈਗੇ ਆ ਹਾਈ ਫਾਈ ਪਰਫਿਊਮ ਹੈਗੇ ਆ, ਜਿੱਦਾਂ ਮੰਨ ਲਓ ਕੋਈ ਪਾਰਟੀਆਂ ਪੂਰਟੀਆਂ ਤੇ ਜਾਣ ਵਾਸਤੇ ਹੁੰਦਾ ਵਾ ਜਾਂ ਲੌਂਗ ਲਾਸਟਿੰਗ ਚੀਜ਼ਾਂ ਇਦਾਂ ਦੀਆਂ, ਹਨਾ, ਜਿਹੜੀਆਂ ਸਹੀ ਮਾਇਨੇ ਪਰਫਿਊਮ ਆ ਜਿਹੜੇ ਤੁਹਾਨੂੰ ਪਤਾ 10-15 ਹਜ਼ਾਰ ਤੋਂ ਸਟਾਰਟਿੰਗ ਹੁੰਦੇ ਆ। ਤੇ ਤੁਹਾਨੂੰ ਪਤਾ ਇਹ ਤਾਂ ਬੜੇ ਜਣਿਆਂ ਦੀ ਪਸੰਦ ਆ, ਜਿਹਨੂੰ ਜਿਹਨੂੰ ਵੀ ਮਤਲਬ ਕਿ ਲਾਗੇ ਪਾ ਕੇ ਲੰਘ ਜਾਓ ਨਾ, ਅਗਲਾ ਪੁੱਛਦਾ ਵੀ ਕਿਹੜਾ ਪਰਫਿਊਮ ਲਾਇਆ ਮਿੱਤਰੋ। ਸੋ ਉਸ ਤੋਂ ਬਾਅਦ ਤੁਹਾਨੂੰ ਪਤਾ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ, ਹਨਾ। ਇਹ ਆਪਣੇ ਕੋਈ ਕਪੂਰਥਲੇ ਦਾ ਵੀਰ ਆ ਤੇ ਉਹਦੇ ਮੂਹਰੇ ਦੁਕਾਨ ਦਾ ਨਾਮ ਵੀ ਲਿਖਿਆ ਹੋਇਆ ਵਾ। ਸੋ ਦੇਖ ਲਓ ਤੁਸੀਂ, ਹਨਾ, ਇਹ ਦੁਕਾਨ ਦਾ ਨਾਮ ਹੋ ਗਿਆ ਇਹਦਾ। ਇਹ ਜਿਹੜਾ ਇਹ ਉਹ ਬਣਾਉਂਦਾ ਵਾ, ਇਕੱਲੇ ਊਦ ਬਣਾਉਂਦਾ, ਪਰਫਿਊਮ ਵਗੈਰਾ ਵੀ ਬਣਾਉਂਦਾ, ਹਨਾ। ਇਹ ਹੈਗਾ ਵਾ ਮੁਸਕ। ਤੇ ਤੁਹਾਨੂੰ ਪਤਾ ਹੈ ਇਹਦਾ ਟੈਕਸਚਰ ਜਿਹੜਾ ਹੈ ਨਾ, ਪੂਰਾ ਵਾਈਟ ਰੰਗ ਦਾ ਟੈਕਸਚਰ ਆ, ਕਰੀਮ ਵਾਂਗੂ, ਹਨਾ। ਪਰ ਜਿਹੜੀ ਇਹਦੀ ਸਮੈਲ ਹੈ ਨਾ, ਉਹ ਜਾਂਦੀ ਹੀ ਨਹੀਂ, ਕਿੰਨਾ ਕਿੰਨਾ ਚਿਰ ਨਹੀਂ ਜਾਂਦੀ ਹੈਗੀ। ਬਸ ਇਹਨੂੰ ਇਦਾਂ ਬਸ ਲਾ ਕੇ ਨਾ ਮਾੜਾ ਜਿਹਾ ਇਹਨੂੰ ਤੇ ਦੋਨਾਂ ਹੱਥਾਂ ਨਾਲ ਰਬ ਕਰਕੇ ਤੇ ਫਰੈਗਨੈਂਸ ਲੈ ਕੇ ਦੇਖਿਓ ਮਿੱਤਰੋ, ਬਹੁਤ ਵਧੀਆ ਚੀਜ਼ ਹੈ। ਮਤਲਬ ਕਿ ਜਿਹੜੇ ਬੰਦੇ ਮਤਲਬ ਕਿ ਥੋੜਾ ਸਟਰੋਂਗ ਪਾਉਣਾ ਪਸੰਦ ਕਰਦੇ ਨਾ, ਉਹਨਾਂ ਵਾਸਤੇ ਇਹ ਚੀਜ਼ਾਂ ਵਧੀਆ ਆ। ਸੋ ਤੁਹਾਨੂੰ ਪਤਾ ਨਹੀਂ ਤੁਸੀਂ ਕੋਈ ਸੋਚਦੇ ਵੀ ਹੋਵੋਗੇ, ਹੱਸਦੇ ਵੀ ਹੋਵੋਗੇ, ਹਨਾ, ਵੀ ਕਿੱਦਾਂ, ਹਨਾ, ਵੀ ਸ਼ੋਅ ਆਫ ਕਰਦੇ ਆ, ਵੀ ਸ਼ੋਅ ਆਫ ਨਹੀਂ ਕਰਦੇ ਆਪਣੇ ਮਿੱਤਰੋ। ਬਸ ਇਹ ਆ ਵੀ ਥੋੜਾ ਜਿਹਾ ਕਿਤੇ ਬੰਦੇ ਨੂੰ ਨੌਲੇਜ ਮਤਲਬ ਕਿ ਹੋਣੀ ਚਾਹੀਦੀ ਹੈ। ਸਾਨੂੰ ਪਹਿਲਾਂ ਨਹੀਂ ਸੀ ਨੌਲੇਜ, ਮੈਂ ਵੀ ਉਦਾਂ ਹੀ ਜਿਹੜਾ ਦਿਲ ਕਰਦਾ ਸੀ ਮੰਗਾ ਲੈਂਦਾ ਹੁੰਦਾ ਸੀਗਾ। ਨਾ ਮੈਨੂੰ ਊਦ ਦਾ ਪਤਾ ਹੁੰਦਾ ਸੀ, ਨਾ ਮੈਨੂੰ ਟੋਇਲਟ ਦਾ ਪਤਾ ਹੁੰਦਾ ਸੀ, ਨਾ ਮੈਨੂੰ ਪਰਫਿਊਮ ਦਾ ਪਤਾ ਹੁੰਦਾ ਸੀ। ਐਵੇਂ ਡੀਓਡਰੈਂਟ ਵੀ ਚੱਕ ਕੇ ਬੋਡੀ ਸਪਰੇਆਂ ਲਿਆਉਣੀਆਂ।
ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਇਹ ਹੁੰਦੇ ਆ ਟੋਇਲਟ ਤੇ ਇਹ ਹੁੰਦੇ ਆ ਊਦ ਤੇ ਇਹ ਹੁੰਦੇ ਆ ਪਰਫਿਊਮ। ਇਹਨਾਂ ਦੀ ਮਤਲਬ ਕਿ ਜਿੱਦਾਂ ਇਹ ਨਹੀਂ, ਤੁਹਾਨੂੰ ਦੱਸਦਾ ਵੀ ਕੋਸਟਲੀ ਹੁੰਦੇ ਆ ਜਿਹੜੇ ਪਰਫਿਊਮ ਹੁੰਦੇ ਆ, ਉਹ ਕੋਸਟਲੀ ਹੁੰਦੇ ਆ, ਤੇ ਜਿਹੜੇ ਊਦ ਹੁੰਦੇ ਆ ਉਹ ਸਭ ਤੋਂ ਸਸਤੇ ਹੁੰਦੇ ਆ, ਤੇ ਜਿਹੜੇ ਟੋਇਲਟ ਹੁੰਦੇ ਆ ਉਹ ਥੋੜੇ ਵਿਚਲੇ, ਜਿੱਦਾਂ ਪ੍ਰਾਈਸ 3-4 ਹਜ਼ਾਰ ਪ੍ਰਾਈਸ ਹੁੰਦਾ ਉਹਨਾਂ ਦਾ। ਜਿਹੜੇ ਪਰਫਿਊਮ ਆ ਉਹ ਤਾਂ ਤੁਹਾਨੂੰ ਪਤਾ ਹੀ ਆ ਹਨਾ, ਹਜ਼ਾਰਾਂ, 15-15, 20-20 ਹਜ਼ਾਰ ਦੇ ਪਰਫਿਊਮ ਆ, ਜਿੱਦਾਂ ਹੁਣ ਬਲੈਕ ਓਪੀਅਮ ਹੋ ਗਿਆ। ਸੋ ਮਿੱਤਰੋ, ਇਹ ਹੈਗਾ ਵਾ 1 ਇਨ ਮਿਲੀਅਨ। ਇਹ ਤਾਂ ਸਾਰਿਆਂ ਨੂੰ ਤੁਹਾਨੂੰ ਪਤਾ ਪਸੰਦ ਹੁੰਦਾ ਇਹ ਪਰਫਿਊਮ। ਇਹ ਹੈ ਹੀ ਇਦਾਂ ਦਾ ਪਰਫਿਊਮ ਆ, ਮਤਲਬ ਕਿ ਯੂਨੀਸੈਕਸ ਪਰਫਿਊਮ ਹੈ ਇਹ, ਕੋਈ ਵੀ ਯੂਜ਼ ਕਰ ਸਕਦਾ। ਇਹ ਹੈਗਾ ਵਾ 100 ml ਦਾ ਹਨਾ, ਤੇ ਇਹ ਮੇਰੇ ਹਿਸਾਬ ਨਾਲ ਇਹਦੀ ਕੋਸਟ ਮਿੱਤਰੋ ਹੈਗੀ ਆ 10,000 ਰੁਪਏ ਦਾ ਇਹ ਹੁੰਦਾ ਵਾ ਪਰਫਿਊਮ। ਤੇ ਇਹਦੀ ਜਿਹੜੀ ਫਰੈਗਨੈਂਸ ਹੈ ਨਾ ਦੋਸਤੋ, ਬਹੁਤ ਸੋਹਣੀ ਫਰੈਗਨੈਂਸ ਆ, ਬਹੁਤ ਵਧੀਆ। ਸੋ ਜਦੋਂ ਕੋਈ ਪਾ ਲਵੇ ਨਾ ਇਹਨੂੰ ਤਾਂ ਬੰਦਾ ਨਾ ਆਪਣੇ ਆਪ ਨੂੰ ਮਤਲਬ ਕਿ ਦਿਲ ਕਰਦਾ ਵੀ ਮੈਂ ਇਹਨੂੰ ਬਾਰ-ਬਾਰ ਸੁੰਘਾਂ ਹਨਾ। ਮੈਂ ਜਦੋਂ ਪਾ ਲੈਂਦਾ ਹੁੰਦਾ ਨਾ, ਮਤਲਬ ਕਿ ਮੈਂ ਇਹਨੂੰ ਸੁੰਘੀ ਜਾਂਦਾ, ਮੈਨੂੰ ਘਰ ਦੇ ਵੀ ਕਈ ਵਾਰੀ ਕਹਿਣ ਲੱਗ ਪੈਂਦੇ, ਦੱਸ ਤੂੰ ਪਰਫਿਊਮ ਸੁੰਘੀ ਜਾਂਦਾ। ਮੈਨੂੰ ਸ਼ੌਂਕ ਹੈ ਯਾਰ ਮਿੱਤਰੋ, ਆਹ ਵੀਡੀਓ ਬਣਾਉਣ ਦਾ ਵੀ ਆਪਾਂ ਨੂੰ ਸ਼ੌਂਕ ਆ। ਸੋ ਮੈਂ ਚਾਹੁੰਦਾ ਸੀਗਾ ਵੀ ਮੈਂ ਆਪਣੇ ਭਰਾਵਾਂ ਨਾਲ ਇਹ ਚੀਜ਼ਾਂ ਜ਼ਰੂਰ ਸ਼ੇਅਰ ਮਤਲਬ ਕਿ ਕਰਾਂ ਵੀ ਮੈਂ ਪਹਿਲਾਂ ਗਲਤੀ ਨਾਲ ਜਿੱਦਾਂ ਟੋਇਲਟ ਵਗੈਰਾ, ਊਦ ਵਗੈਰਾ ਲੈ ਲੈਂਦਾ ਹੁੰਦਾ ਸੀਗਾ। ਸੋ ਇਹ ਚੀਜ਼ਾਂ ਦਾ ਜਿਹੜਾ ਕੋਸਟਲੀ ਚੀਜ਼ਾਂ ਹੁੰਦੀਆਂ ਨਾ, ਬੜਾ ਫਰਕ ਵਾ ਉਹਨਾਂ ਚੀਜ਼ਾਂ ਦਾ ਵੀ। ਫਰੈਗਨੈਂਸ ਬਿਲਕੁਲ ਸੇਮ ਹੋਊਗੀ ਮੰਨ ਲਓ ਹਨਾ, ਪਰ ਜਿਹੜਾ ਲੌਂਗ ਲਾਸਟਿੰਗ ਦਾ ਹੁੰਦਾ ਨਾ, ਸਿਰਫ ਉਹੀ ਚੱਕਰ ਆ ਵੀ ਜਿਹੜੇ ਮਹਿੰਗੇ ਪਰਫਿਊਮ ਆ ਉਹਨਾਂ ਦੀ ਲੌਂਗ ਲਾਸਟਿੰਗ ਜ਼ਿਆਦੀ ਆ, ਕਿਉਂਕਿ ਤੁਹਾਨੂੰ ਪਤਾ ਓਰੀਜਨਲ ਆ ਨਾ ਫਿਰ। ਤੇ ਆਹ ਜਿਹੜੇ ਹੈਗੇ ਆ, ਇਹ ਮੇਰੀ ਹੈਗੇ ਆ ਵਾਈਫ ਦੇ ਪਰਫਿਊਮ ਹੈਗੇ ਆ ਮਿੱਤਰੋ, ਨਾਇਕਾ ਦੇ ਪਰਫਿਊਮ ਆ, ਬਹੁਤ ਸੋਹਣੀ ਫਰੈਗਨੈਂਸ ਆ ਇਹਨਾਂ ਦੀ, ਸਾਰਿਆਂ ਦੀ ਬਹੁਤ ਸੋਹਣੀ ਸੋਹਣੀ ਫਰੈਗਨੈਂਸ ਆ। ਇਹਦੇ ਵਿੱਚ ਜਿੱਦਾਂ ਆ 100 ml ਆ, ਤੇ ਇਹ ਵੀ ਅਸੀਂ ਉੱਥੋਂ ਹੀ ਲਿਆ ਸੀਗਾ। ਇਹ ਪਰਾਡਾ ਆ, ਇਹ ਵੀ ਅਸੀਂ ਉੱਥੋਂ ਹੀ ਲਿਆ ਸੀਗਾ ਆਪਣੇ MBD ਮਾਲ ਤੋਂ। ਤੇ ਆਹ ਦੇਖੋ, ਮਤਲਬ ਕਿ ਇਹ ਸਾਰੇ ਨਾਇਕਾ ਦੇ ਪਰਫਿਊਮ ਆ ਜਿਹੜੇ ਤੁਹਾਨੂੰ ਮੈਂ ਦਿਖਾਉਂਦਿਆ ਵਾਂ। ਇਹ ਹੈਗੇ ਲੇਡੀਜ਼, ਇਕੱਲੇ ਲੇਡੀਜ਼ ਹੀ ਆ ਇਹ, ਮਤਲਬ ਕਿ ਜੈਂਟਸ ਨਹੀਂ ਯੂਜ਼ ਕਰ ਸਕਦਾ। ਤੁਹਾਨੂੰ ਪਤਾ ਕਈ ਬੰਦੇ ਪਾ ਪੂ ਲੈਂਦੇ ਆ ਬੁੜੀਆਂ ਦੇ, ਪਰ ਇਹ ਪਾਉਣੇ ਨਹੀਂ ਚਾਹੀਦੇ, ਕਿਉਂਕਿ ਜਿਹੜੀ ਯੂਨੀਸੈਕਸ ਚੀਜ਼ ਹੁੰਦੀ ਆ ਉਹ ਤਾਂ ਆਪਾਂ ਯੂਜ਼ ਕਰ ਸਕਦੇ ਆ। ਜਿਹੜੇ ਲੇਡੀਜ਼ ਪਰਫਿਊਮ ਹੁੰਦੇ ਨਾ, ਉਹ ਲੇਡੀਜ਼ ਵਾਸਤੇ ਹੀ ਬਣੇ ਹੁੰਦੇ ਆ, ਸੋ ਉਹਨਾਂ ਨੂੰ ਟਰਾਈ ਨਾ ਕਰਿਆ ਕਰੋ, ਇਹ ਜਗ੍ਹਾ ਨਾ ਪਾਇਆ ਕਰੋ ਹਨਾ, ਵੀ ਲੇਡੀਜ਼ ਪਰਫਿਊਮ ਜਿਹੜੇ ਪਾਉਣੇ ਨਾ ਪਾਇਆ ਕਰੋ ਭਰਾਵਾ। ਸੋ ਜਿਹੜਾ ਆਪਣੇ ਜੈਂਟਸ ਤੇ ਯੂਨੀਸੈਕਸ ਪਰਫਿਊਮ ਆ ਨਾ, ਉਹ ਕਿਸੇ ਗੱਲੋਂ ਹੀ ਬਣੇ ਆ। ਜਿਹੜੇ ਕੰਪਨੀ ਨੇ ਪਰਫਿਊਮ ਬਣਾਏ ਹਨਾ, ਵੀ ਇਹ ਯੂਨੀਸੈਕਸ ਆ, ਇਹ ਫੀਮੇਲ ਵਾਸਤੇ ਆ, ਇਹ ਮੇਲ ਵਾਸਤੇ ਆ ਨਾ, ਕੋਈ ਗੱਲ ਹੀ ਹੋਊਗੀ ਹਨਾ ਵੀ ਜਿਹੜਾ ਵੱਖ-ਵੱਖ ਪਰਫਿਊਮ ਬਣਾਉਂਦੇ, ਨਹੀਂ ਤਾਂ ਉਹ ਇੱਕੋ ਜਿਹੇ ਪਰਫਿਊਮ ਬਣਾ ਕੇ ਹਨਾ ਆਪਣੇ ਮਾਰਕੀਟ ਵਿੱਚ ਲਾ ਸਕਦੇ ਆ। ਤੇ ਇਹ ਮੇਰੇ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਇਹ ਹੈਗਾ ਵਾ ਗੂਚੀ ਬਲੂਮ। ਓਏ ਹੋਏ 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 ਮਿੱਤਰੋ, ਪਰਫਿਊਮ ਕਿਤੇ ਨਜ਼ਾਰੇਦਾਰ ਪਰਫਿਊਮ ਆ ਵੀ ਜੇ ਕਿਸੇ ਨੇ ਗਿਫਟ ਕਰਨਾ ਵਾ, ਆਪਣੀ ਵਾਈਫ ਨੂੰ ਕਰਨਾ, ਆਪਣੇ ਘਰਦਿਆਂ ਨੂੰ ਕਿਸੇ ਨੇ ਵੀ ਕਰਨਾ ਹਨਾ, ਇਹਨਾਂ ਚੀਜ਼ਾਂ ਤੋਂ ਉੱਤੇ ਚੀਜ਼ ਕੋਈ ਵੀ ਨਹੀਂ ਹੈਗੀ ਮਿੱਤਰੋ। ਇਹ ਜਿਹੜੀਆਂ ਚੀਜ਼ਾਂ ਹੈ ਨਾ, ਲਗਜ਼ਰੀ ਚੀਜ਼ਾਂ ਆ ਮਿੱਤਰੋ। ਸੋ ਇਹਦੇ ਜਿਹੜੇ ਪਰਫਿਊਮ ਆ ਨਾ, ਇਹ ਜਿਹਨੇ ਇੱਕ ਵਾਰੀ ਪਾ ਲਿਆ ਨਾ, ਉਹ ਫਿਰ ਬੰਦਾ ਇਹਨਾਂ ਚੀਜ਼ਾਂ ਨੂੰ ਨਹੀਂ ਛੱਡ ਸਕਦਾ, ਕਿਉਂਕਿ ਉਹਨੂੰ ਫਿਰ ਹੋਰ ਚੀਜ਼ ਪਸੰਦ ਨਹੀਂ ਆਉਂਦੀ ਹੈਗੀ। ਗੁੱਚੀ ਦੇ ਮਤਲਬ ਕਿ ਬਹੁਤ ਸੋਹਣੇ ਸੋਹਣੇ ਪਰਫਿਊਮ ਉੱਥੇ ਪਏ ਸੀ, ਬੜੇ ਤਰ੍ਹਾਂ ਦੇ ਪਰਫਿਊਮ ਮਿੱਤਰੋ ਐਮਬੀਡੀ ਮਾਲ ਪਏ ਆ। ਤੁਸੀਂ ਵੀ ਇੱਕ ਵਾਰੀ ਜਾਇਓ, ਐਮਬੀਡੀ ਮਾਲ ਵਿਜ਼ਿਟ ਕਰਿਓ, ਉੱਥੇ ਲੈਸ ਵਗੈਰਾ ਵੀ ਮਿਲਦੀ ਹੈ। ਇੱਕ ਬਲੈਕ ਕਾਰਡ ਬਣਦਾ ਵਾ, ਤੁਹਾਨੂੰ ਮੈਂ ਉਹ ਵੀ ਵੀਡੀਓ ਦੇ ਵਿੱਚ ਦਊਂਗਾ। ਜਦੋਂ ਮਤਲਬ ਕਿ ਤੁਸੀਂ ਸ਼ੋਪਿੰਗ ਕਰੋਗੇ ਨਾ, ਤੁਹਾਨੂੰ ਉਹਨਾਂ ਨੇ ਉਹ ਮਤਲਬ ਕਿ ਦੇਣਾ ਹੀ ਦੇਣਾ ਵਾ ਬਲੈਕ ਕਾਰਡ, ਉੱਥੇ ਲੈਸ ਲੂਸ ਹੋ ਜਾਂਦੀ ਹੈ ਨਾ। ਮਿੱਤਰੋ, ਇਹਦੀ ਜਿਹੜੀ ਫਰੈਗਨੈਂਸ ਹੈ ਨਾ, ਤੁਸੀਂ ਚੈੱਕ ਕਰੋ, ਪੰਪ ਚੈੱਕ ਕਰੋ ਇਹਦਾ। ਵਾਹ ਜੀ ਵਾਹ, ਐਂਡ ਗੱਲਬਾਤ ਆ, ਐਂਡ ਗੱਲਬਾਤ, ਕਿਆ ਬਾਤ ਹੈ। ਦੇਖੋ, ਜਿਹਨੇ ਬਣਾਇਆ ਪਰਫਿਊਮ ਪਤਾ ਨਹੀਂ ਹਨਾ ਕਾਹਦਾ ਬਣਾਇਆ, ਫੁੱਲਾਂ ਫੱਲਾਂ ਦਾ ਬਣਾਇਆ ਹੋਣਾ ਵਾ, ਪਰ ਪਰਫਿਊਮ ਦੀ ਜਿਹੜੀ ਫਰੈਗਨੈਂਸ ਹੈ ਨਾ ਮਿੱਤਰੋ, ਬਹੁਤ ਵਧੀਆ ਤੇ ਸਭ ਤੋਂ ਲੌਂਗ ਲਾਸਟਿੰਗ ਹੈ ਪਰਫਿਊਮ ਦੀ ਹੈ, ਤੇ ਮੈਨੂੰ ਵੀ ਬਹੁਤ ਪਸੰਦ ਆਇਆ। ਯੂਨੀਸੈਕਸ ਪਰਫਿਊਮ ਆ। ਸੋ ਮਿੱਤਰੋ, ਤੇ ਇਹ ਵੀ ਅਸੀਂ ਐਮਬੀਡੀ ਮਾਲ ਤੋਂ ਲਿਆ ਸੀਗਾ। ਇਹ ਹੈਗਾ ਵਾ, ਆਹ ਹੈਗੀ ਆ ਸਾਰੇ ਪਰਫਿਊਮਾਂ ਦੀ ਸ਼ਾਨ, ਐਲੈਕਸਰ, ਐਲੈਕਸਰ ਲਵ। ਦੇਖੋ, ਇਹ ਤਾਂ ਮਿੱਤਰੋ ਇੰਨਾ ਵਧੀਆ ਹੈ ਨਾ ਪਰਫਿਊਮ, ਬਹੁਤ ਸੋਹਣਾ ਪਰਫਿਊਮ ਆ ਇਹ। ਮਤਲਬ ਕਿ ਯਾਰ, ਸਾਰੇ ਤੁਹਾਨੂੰ ਪਤਾ ਜਿਹੜੇ ਮਹਿੰਗੇ ਪਰਫਿਊਮ ਆ ਸਾਰੇ ਵਧੀਆ ਹੁੰਦੇ ਆ ਨਾ, ਤਾਂਹੀਓ ਅਗਲੇ ਚੈੱਕ ਨਹੀਂ ਕਰਾਉਂਦੇ ਹੈਗੇ, ਕਿਉਂਕਿ ਉਹਨਾਂ ਨੂੰ ਪਤਾ ਹੀ ਆ, ਕਿਉਂਕਿ ਜਿਹੜੇ ਕੋਸਟਲੀ ਪਰਫਿਊਮ ਹੁੰਦੇ ਆ ਉਹਨਾਂ ਦੀ ਫਰੈਗਨੈਂਸ ਸਾਰਿਆਂ ਦੀ ਇੱਕ ਤੋਂ ਇੱਕ ਤਾਂ ਤਾਂ ਹੀ ਆ। ਸੋ ਤੁਸੀਂ ਵੀ ਜਦੋਂ ਵੀ ਕਿਤੇ ਪਰਫਿਊਮ ਜਾਂ ਟੋਇਲਟ ਜਾਂ ਕੁਝ ਵੀ ਇਦਾਂ ਦੇ ਲੈਣੇ ਹੁੰਦੇ ਆ ਨਾ, ਤਾਂ ਚੈੱਕ ਕਰਕੇ ਲਿਆ ਕਰੋ। ਇੱਕ ਨਾ ਤੁਸੀਂ ਇਹ ਜ਼ਰੂਰ ਦੇਖਿਆ ਕਰੋ ਵੀ ਇਹ ਟੋਇਲਟ ਆ ਜਾਂ ਊਦ ਆ ਜਾਂ ਪਰਫਿਊਮ ਆ, ਕਿਉਂਕਿ ਤੁਹਾਨੂੰ ਵੀ ਇਹ ਮਤਲਬ ਕਿ ਮੈਨੂੰ ਪਤਾ ਨਹੀਂ ਹੁੰਦਾ ਸੀਗਾ, ਮੈਂ ਕਈ ਵਾਰੀ ਟੋਇਲਟ ਵੀ ਮਹਿੰਗੇ ਲਿਆ ਆਉਂਦਾ ਹੁੰਦਾ ਸੀਗਾ। ਬਾਅਦ ਚੋਂ ਮੈਨੂੰ ਪਤਾ ਲੱਗਣਾ ਵੀ ਯਾਰ ਇਹ ਪਰਫਿਊਮ ਆ ਤੇ ਇਹ ਟੋਇਲਟ ਆ ਤੇ ਇਹ ਊਦ ਆ ਤੇ ਇਹ ਮੈਨੂੰ ਮਹਿੰਗਾ ਦੇਈ ਜਾਂਦਾ ਹਨਾ। ਫਿਰ ਉਸ ਤੋਂ ਬਾਅਦ ਅਸੀਂ ਐਮਬੀਡੀ ਮਾਲ ਜਾਣਾ ਸ਼ੁਰੂ ਕਰਤਾ। ਇਹ ਜਿਹੜੇ ਹੈਗੇ ਨਾਇਕਾ ਦੇ ਪਰਫਿਊਮ ਆ, ਇਹ ਵੀ ਅਸੀਂ ਉੱਥੋਂ ਨਾਇਕਾ ਦੇ ਸਟੋਰ ਤੋਂ ਲਿਆਂਦੇ ਸੀਗੇ। ਇਹ ਹੈਗੇ ਆ ਮਤਲਬ ਕਿ ਉਹਨਾਂ ਦੇ ਸਟੋਰ ਤੋਂ ਲਿਆਂਦੇ ਸੀਗੇ, ਸੋਲ ਦਾ ਜੈਨੀਰੀਓ ਇਦਾਂ ਕਰਕੇ ਕੁਛ ਆ। ਫਰੈਗਨੈਂਸ ਬਹੁਤ ਵਧੀਆ ਇਹਦੀ, ਚਾਈਨੀਜ਼ ਪਰਫਿਊਮ ਆ ਥੋੜੇ ਜਿਹੇ ਇਹ, ਤੇ ਬਹੁਤ ਵਧੀਆ ਪਰਫਿਊਮ ਆ ਮਿੱਤਰੋ ਇਹ। ਇਹਦਾ ਜਿਹੜਾ ਨਾ ਪਰਫਿਊਮ ਦਾ ਪੰਪ ਦੇਖੋ ਕਿੱਡਾ ਵਧੀਆ ਹੈ ਨਾ। ਇਹ ਲੇਡੀਜ਼ ਪਰਫਿਊਮ ਆ ਮਿੱਤਰੋ, ਇਹ ਯੂਨੀਸੈਕਸ ਆ। ਸੋ ਤੁਹਾਨੂੰ ਪਤਾ ਹੀ ਹੈ ਤੇ ਆਪਾਂ ਨੂੰ ਥੋੜਾ ਜਿਹਾ ਲੇਡੀਜ਼ ਵੱਲ ਤੇ ਆਪਾਂ ਹਨਾ ਪਤਾ ਨਹੀਂ, ਮੇਰੀ ਵਾਈਫ ਆ, ਵਾਈਫ ਲੈ ਕੇ ਆਉਂਦੀ ਰਹਿੰਦੀ ਆ। ਆ ਵੀ ਉਹ ਹੀ ਮੇਰੇ ਵਾਸਤੇ ਲੈ ਕੇ ਆਈ ਸੀ, ਮੈਨੂੰ ਤਾਂ ਪਤਾ ਵੀ ਨਹੀਂ ਹੈਗਾ ਵੀ ਕਿੱਦਾਂ ਹਨਾ। ਉਹਨੂੰ ਮਤਲਬ ਕਿ ਇਹ ਚੀਜ਼ ਦੀ ਥੋੜੀ ਹੈਗੀ ਆ ਨੌਲੇਜ ਹੈਗੀ ਆ, ਮੈਨੂੰ ਤਾਂ ਬਿਲਕੁਲ ਨਹੀਂ ਸੀਗੀ। ਮੈਂ ਤਾਂ ਊਦ ਹੀ ਪਾ ਪਾ ਕੇ ਘੁੰਮਦਾ ਰਹਿੰਦਾ ਹੁੰਦਾ ਸੀ, ਮੈਨੂੰ ਪਤਾ ਨਹੀਂ, ਨੌਲੇਜ ਨਹੀਂ ਸੀਗੀ ਯਾਰ। ਤੇ ਉਸ ਤੋਂ ਬਾਅਦ ਹੌਲੀ ਹੌਲੀ ਨੌਲੇਜ ਆਈ ਵੀ ਆਹ ਪਰਫਿਊਮ ਇਦਾਂ ਵਾ, ਆਹ ਪਰਫਿਊਮ ਇਦਾਂ ਵਾ। ਸੋ ਤੁਸੀਂ ਵੀ ਚੈੱਕ ਕਰਕੇ ਲਿਆ ਕਰੋ ਪਰਫਿਊਮ ਜਦੋਂ ਵੀ। ਸੋ ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਤੇ ਦੱਸਿਓ ਕਮੈਂਟ ਕਰਕੇ ਜਰੂਰ ਦੱਸਿਓ ਵੀ ਕਿੱਦਾਂ ਦਾ ਤੁਹਾਨੂੰ ਵਲੋਗ ਲੱਗਿਆ ਤੇ ਕਿੱਦਾਂ ਦੀ ਨੌਲੇਜ ਲੱਗੀ ਤੁਹਾਨੂੰ। ਤੇ ਜਿੰਨੀ ਕੁ ਤੁਹਾਡੇ ਭਰਾ ਨੂੰ ਨੌਲੇਜ ਸੀ ਯਾਰ, ਆਪਾਂ ਤੁਹਾਡੇ ਨਾਲ ਸ਼ੇਅਰ ਕੀਤੀ ਆ। ਸੋ ਤੁਸੀਂ ਵੀ ਆਪਣੇ ਭਰਾ ਨਾਲ ਜਰੂਰ ਸ਼ੇਅਰ ਕਰਿਆ ਕਰੋ ਕਮੈਂਟਾਂ ਵਿੱਚ, ਤੇ ਆਪਣੇ ਭਰਾ ਦੀਆਂ ਵੀਡੀਓ ਜਿਹੜੀਆਂ ਵਾ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਫੋਲੋ ਕਰਿਆ ਕਰੋ, ਲਾਈਕ ਕਰਿਆ ਕਰੋ, ਤੇ ਆਪਣੇ ਭਰਾ ਦੀਆਂ ਵੀਡੀਓ ਨੂੰ ਇੱਦਾਂ ਲਾਈਕ ਤੇ ਮਤਲਬ ਕਿ ਯਾਰ ਕਰਿਆ ਕਰੋ, ਆਪਣੇ ਦੇਖਿਆ ਜਰੂਰ ਕਰੋ ਜੋ ਵੀ ਮੈਂ ਬਣਾਉਣਾ ਹਨਾ, ਤੁਹਾਡੇ ਵਾਸਤੇ ਬਣਾਉਣਾ ਹਨਾ, ਵੀ ਚਲੋ ਹਨਾ ਵੀ ਮੇਰੇ ਭਰਾ ਮੈਨੂੰ ਮਤਲਬ ਕਿ ਪਸੰਦ ਕਰਦੇ, ਪਿਆਰ ਕਰਦੇ ਹਨਾ। ਵੀ ਮੇਰੇ ਭਰਾਵਾਂ ਨੇ ਮੈਨੂੰ ਕਿਹਾ ਸੀ ਬਣਾਇਆ ਕਰ ਵੀਡੀਓ, ਕੋਈ ਗੱਲ ਨਹੀਂ ਹਨਾ, ਵੀ ਆਪਾਂ ਤੇਰੇ ਨਾਲ ਆ। ਕੁਝ ਬੰਦੇ ਯਾਰ ਹਨਾ ਵੀ ਟਰੋਲ ਵੀ ਕਰ ਦਿੰਦੇ ਆ ਕਿਸੇ ਟਾਈਮ ਵੀ ਇਹ ਕਿਹੜੇ ਕੰਮੀਂ ਪੈ ਗਿਆ ਹਨਾ। ਸੋ ਆਪਣਾ ਸ਼ੌਂਕ ਹੈ ਯਾਰ, ਆਪਾਂ ਤਾਂ ਆਪਣੇ ਸ਼ੌਂਕ, ਇੱਕ ਜ਼ਿੰਦਗੀ ਮਿਲੀ ਆ ਹਨਾ ਦੋਸਤੋ, ਸੋ ਆਪਣੀ ਜ਼ਿੰਦਗੀ ਦੇ ਚਾਅ ਪੂਰੇ ਕਰਨੇ ਚਾਹੀਦੇ ਆ। ਸੋ ਇਹ ਸੀ ਆਪਣੀ ਅੱਜ ਦੀ ਕਲੈਕਸ਼ਨ, ਤੁਸੀਂ ਵੀ ਆਪਣੀ ਕਲੈਕਸ਼ਨ ਜ਼ਰੂਰ ਆਪਣੇ ਭਰਾ ਨਾਲ ਸ਼ੇਅਰ ਕਰਿਓ। ਸੋ ਇਹ ਸੀ ਅੱਜ ਦਾ ਬਲੌਗ ਤੇ ਸਾਰੇ ਜਣੇ ਹੱਸਦੇ ਵੱਸਦੇ ਰਹੋ। ਓਕੇ ਬਾਏ, ਸਤਿ ਸ਼੍ਰੀ ਅਕਾਲ।